ਸੋ ਸਮਾਨ ਦਾ ਇਸ ਜਿਹੜੀ ਐਕਸੀਡੈਂਟ ਇਹਦੇ ਨਾਲ ਕੋਈ ਉਹ ਨਹੀਂ ਹੈਗਾ ਜਿਹੜੀ ਕਾਰਵਾਈ ਉਹਨਾਂ ਕੀਤੀ ਐ ਐਮਐਲਏ ਸਾਹਿਬ ਕਿੱਥੇ ਨੇ ਉਹ ਕਿਸੇ ਨੂੰ ਵੀ ਨਹੀਂ ਪਤਾ ਤੇ ਉਹ ਵਿਚਾਰੇ ਕਈ ਦਿਨਾਂ ਤੋਂ ਲੋਗੋ ਜਨਾ yeah, ਕੀ ਕੁਛ ਦੇ ਕੇ ਗੇਰੀ ਕਰਦੇ ਵਿੱਚ ਆ ਕੇ ਕਿਹੜਾ ਨੋਟਿਸ ਆਇਆ ਕੀ ਇਹ ਜਿਹੜਾ ਵਿਕਸ਼ਨ ਨੋਟਿਸ ਹੈ ਜਿਹੜੇ ਐਮਐਲਏ ਸਾਹਿਬ ਕੋ ਸਰਕਾਰੀ ਕੋਠੀ ਜਿਹੜੀ ਉਹਨਾਂ ਦੇ ਨਾਂ ਤੇ ਲੋਟ ਹੋਈ ਆ ਉਸ ਵਜ੍ਹਾ ਸਰਕਾਰ ਨੇ ਵਿਕਸ਼ਨ ਨੋਟਿਸ ਕੱਢਿਆ ਵੀ ਇਹਨੂੰ ਖਾਲੀ ਕੀਤਾ ਜਾਵੇ ਉਸ ਵਜ੍ਹਾ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਗਈ ਆ ਉਹ ਕਮੇਟੀ ਆ ਕੇ ਸਰਵੇ ਕਰਕੇ ਗਈ ਆ ਵੀ ਬੇਸਿਕ ਪੋਜੀਸ਼ਨ ਕੀ ਹੈ ਇੱਥੇ ਕਿਉਂਕਿ ਉਹਨਾਂ ਦੇ ਵਾਈਫ ਕਾਫੀ ਢਿੱਲੇ ਨੇ ਤੇ ਉਸ ਕਰਕੇ ਉਹ ਗੇੜਾ ਮਾਰਨ ਆਏ ਸੀ ਤੇ ਸਾਨੂੰ ਵੀ ਬੁਲਾਇਆ ਗਿਆ ਸੀ ਤੇ ਅਸੀਂ ਉਹਨਾਂ ਨੂੰ ਕੋਟ ਕੇ ਇਸ ਦੱਸ ਕੇ ਯਾ ਕੇਸਿਸ ਆਲਰੇਡੀ ਪੈਂਡਿੰਗ ਹੈ ਤੇ ਸਵੇਰ ਵਾਸਤੇ ਲੱਗੇ ਹੋਏ ਹੈ ਕਿਹੜੀ ਕਿਹ ਕਮਿਸ਼ਨ ਮੈਂਬਰ ਕਿਹੜਾ ਸੀਗਾ ਜੀ ਤੇ ਇੱਕ ਤਾਂ ਮੈਂ Madam ਪੂਟਾ ਨੇ AC ਇਹ ਪੂਟਾ ਇੱਕ ਨਾਲੇ ਸਟੇਟ ਅਫਸਰ ਸੀਗਾ ਲਲਿਤ ਗਰਗ ਤੇ ਇੱਕ ਤਹਿਸੀਲਦਾਰ ਸਾਹਿਬ ਉਹਨਾਂ ਦਾ ਨਾਂ ਨਹੀਂ ਮੈਨੂੰ ਅਜੇ ਆਰਡਰਸ ਤੋਂ ਬਾਅਦ ਹੋਣ ਵਾਲੀ ਕਿ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਜਾਂ ਹਲੇ ਪੈਂਦੀ ਹੈ ਇਹਨਾਂ ਨੇ ਨੋਟਿਸ ਕੱਢਿਆ ਇੱਕ ਵੀ ਤੁਹਾਨੂੰ ਤੁਹਾਡੀ ਕੈਂਸਲ ਕਰ ਦਿੱਤੀ ਗਈ ਹੈ ਲੋਟ ਅਮੈਂਟ ਤੇ ਉਸ ਆਰਡਰ ਨੂੰ ਅਸੀਂ ਚੈਲੰਜ ਕੂਰਟ ਵਿੱਚ ਕੀਤਾ ਹੈ ਜਿਹੜੀ ਕੱਲ੍ਹ ਵਾਸਤੇ ਮਾਨਯੋਗ ਅਦਾਲਤ ਵਿੱਚ ਪੈਂਡਿੰਗ ਹੈ ਕਿੰਨੇ ਦਿਨ ਦਾ ਨੋਟਿਸ ਹੈ ਜੀ ਕਿੰਨੇ ਦਿਨ ਦਾ ਨੋਟਿਸ ਹੈ ਵੈਸੇ 3 ਮਹੀਨੇ ਦਾ ਵੈਸੇ ਟਾਈਮ ਹੁੰਦਾ ਵੈਸੇ ਜਿਹੜਾ ਪੀਪੀ ਐਕਟ ਕਹਿੰਦਾ ਉਹ 30 ਦਿਨ ਦਾ ਟਾਈਮ ਹੁੰਦਾ ਜੀ ਪਰ ਅਜੇ ਇਹਨਾਂ ਨੇ ਕੋਈ ਸਾਨੂੰ ਟਾਈਮ ਨਹੀਂ ਦਿੱਤਾ ਉਸ ਕਰਕੇ ਅਸੀਂ ਕੋਰਟ ਵਿੱਚ ਗਏ ਹਲੇ ਨੋਟਿਸ ਦਾ ਕੋਈ ਟਾਈਮ ਨਹੀਂ ਨੋਟਿਸ ਦਾ ਕੋਈ ਟਾਈਮ ਨਹੀਂ ਉਹ ਅਰਜੈਂਟ ਹੀ ਹੈ ਵੀ ਇਹਨੂੰ ਖਾਲੀ ਕੀਤਾ ਜਾਵੇ ਤੁਸੀਂ ਕਿਵੇਂ ਵੇਖਣ ਵਕੀਲ ਸਾਹਿਬ ਕਿਉਂਕਿ ਧਰਮ ਪਤਨੀ ਨੂੰ ਨਜ਼ਰਬੰਦ ਕਰਨਾ ਕਿਉਂ ਕੀ ਉਹਨਾਂ ਦਾ ਪਰਚੇ ਦੇ ਵਿੱਚ ਨਾਮ ਹੈ ਜਾਂ ਨਹੀਂ ਹੈ ਨਹੀਂ ਅਜੇ ਤੱਕ ਤਾਂ ਸਾਡੀ ਨੌਲੇਜ 'ਚ ਹੈ ਵੀ ਉਹ ਕਿਸ ਤੇ ਨਜ਼ਰਪੰਦ ਵੀ ਅਜੇ ਉਹਨਾਂ ਨੂੰ ਹੁਣ ਪੁੱਛਿਆ ਗਿਆ ਹੈ ਉਹਨਾਂ ਬਾਰੇ ਉਹਨਾਂ ਤੋਂ ਕੇਸ ਫਾਈਲ ਕੀਤੇ ਜਾ ਰਹੇ ਆ ਹਾਈ ਕੋਰਟ 'ਚ ਵੀ ਰਿਟ ਪੈਂਡਿੰਗ ਆ ਬਾਕੀ ਤੁਹਾਨੂੰ ਪਤਾ ਹੀ ਆ ਜਦੋਂ ਐਫ ਆਈ ਆਰਸ ਹੋ ਜਾਂਦੀਆਂ ਫਿਰ ਪੁਲਿਸ ਕੋਈ ਟੈਕਟਿਕਸ ਹੁੰਦੇ ਆ ਪ੍ਰੈਸ਼ਰ ਟੈਕਟਿਕਸ ਹੁੰਦੇ ਆ ਜਿਹੜੇ ਕਿ ਆਲਰੇਡੀ ਚੱਲ ਰਹੇ ਸਰ ਬੇਟੇ ਨੇ ਵੀ ਕੀਤਾ ਗਿਆ ਜੀ ਹਾਊਸ ਅਰੈਸਟ ਕੀ ਉਹ ਕਿੱਥੇ ਨੇ ਬੇਟਾ ਬੇਟੇ ਨੂੰ ਇਹਨਾਂ ਨੇ ਅਕਿਊਜ਼ ਬਣਾ ਲਿਆ ਹੈ 174 ਨੰਬਰ ਐਫ ਆਈ ਆਰ 'ਚ ਪਰ ਉਹ ਅਜੇ ਨਹੀਂ ਅਰੈਸਟਡ ਨਹੀਂ ਆ ਉਹ ਵੀ ਹਲੇ ਮਤਲਬ ਗ੍ਰਿਫਟ ਤੋਂ ਬਾਹਰ ਆ ਉਹ ਵੀ ਗ੍ਰਿਫਟ ਤੋਂ ਬਾਹਰ ਸਰ ਵਾਰੰਟ ਜਾਰੀ ਕੀਤੇ ਜਾ ਰਹੇ ਨੇ ਸਿ ਕੀ ਤੇਗਾ ਸਾਡੇ ਕੋ ਜਿਹੜੇ ਸਦਾ ਹਰਜੋਤ ਸਿੰਘ ਗਿੱਲ ਦੀ ਕੋਟਾ ਮੈਜਿਸਟ੍ਰੇਟ ਸਾਹਿਬ ਉਹਨਾਂ ਨੇ ਵਾਰੰਟ ਜਾਰੀ ਕੀ ਕਿ ਜਮਾਨਤ ਅਰਜੀ ਸਰ ਹਾਈ ਕੋਰਟ ਜਾ ਰਹੇ ਹਾਂ ਜਮਾਨਤ ਹੁਣ ਸਾਨੂੰ ਥੱਲੇ ਬੇਲ ਸਾਡੀ ਸੈਸ਼ਨ ਕੋਰਟ ਚ ਡਿਸਮਿਸ ਹੋ ਚੁੱਕੀ ਆ ਹੁਣ ਅਸੀਂ ਹਾਈ ਕੋਰਟ ਚ ਆਉਣ ਵਾਲੇ ਦਿਨਾਂ ਵਿੱਚ ਬੇਲ ਐਪਲੀਕੇਸ਼ਨ ਫਾਈਲ ਕਰਾਂਗੇ ਹਰਮੀ ਸਿੰਘ ਪਠਾਨ ਮਾਜਰਾ ਨਾਲ ਕੋਈ ਸੰਪਰਕ ਹੋ ਸਕਿਆ ਜੀ ਕੀ ਕਹਿ ਰਹੇ ਨੇ ਕੋਈ ਸੰਪਰਕ ਨਹੀਂ ਤਾਂ ਕਿਸੇ ਦਾ ਸਾਡਾ ਤਾਂ ਹੈ ਨਹੀਂ ਉਹਨਾਂ ਨਾਲ ਸੰਪਰਕ ਜੀ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਅੱਗੇ ਕੀਤੀ ਜਾ ਰਹੀਆਂ ਕਾਰਵਾਈ ਕਿ ਲੱਗਦਾ ਵੀ ਪ੍ਰਸ਼ਾਸਨ ਦੇਖੋ ਨੋਟਿਸ ਕੱਢ ਰਿਹਾ ਜੀ ਕੋਠੀ ਦੀ ਜਿਹੜੀ ਹੈਗੀ ਹੈ ਕੈਨਸਲ ਕਰ ਦਿੱਤੀ ਗਈ ਹੈ ਅਲਾਟਮੈਂਟ ਕੈਨਸਲ ਹੋ ਚੁੱਕੀ ਹੈ ਅਜੇ ਤੱਕ ਤਾਂ ਇਹੀ ਪ੍ਰੋਸੈਸ ਨੂੰ ਵੱਲੋਂ ਬਾਕੀ ਐਫ ਆਈ ਆਰ ਦਰਜ ਨੇ ਉਹਦਾ ਲੀਗਲ ਪ੍ਰੋਸੈਸ ਚੱਲ ਰਿਹਾ ਕੋਈ ਬੇਨਫਾਈਲ ਹੋ ਰਹੀਆਂ ਨੇ ਕੋਈ ਡਿਸਮਿਸ ਹੋ ਰਹੀਆਂ ਕੋਈ ਹਾਈ ਕੋਰਟ ਜਾ ਰਹੀਆਂ ਨੇ ਕੁਝ ਪੈਂਡਿੰਗ ਚੱਲ ਰਹੀਆਂ ਠੀਕ